ਨਾ ਪਿੱਪਲੀ ਪੀਂਘਾਂ ਪੈਂਦੀਆਂ ਤੇ ਨਾ ਲੱਗਦੀਆਂ ਤੀਆਂ ਵੇ, ਚੁੰਨੀਆਂ ਨਹੀਂ ਸੀ ਲਾਹੁੰਦੀਆਂ ਸਿਰ ਤੋਂ ਨੌਹਾਂ ਧੀਆਂ ਵੇ। ਨਾ ਪਿੱਪਲੀ ਪੀਂਘਾਂ ਪੈਂਦੀਆਂ ਤੇ ਨਾ ਲੱਗਦੀਆਂ ਤੀਆਂ ਵੇ, ਚੁੰਨੀਆਂ ਨਹੀਂ ਸੀ ਲਾਹੁੰਦੀਆਂ ਸਿਰ ਤੋਂ ਨੌਹਾਂ ਧੀਆਂ ਵੇ। ਹੁਣ ਵਾਲ ਖੋਲ ਕੇ ਰੱਖਦੀਆਂ, ਹੁਣ ਵਾਲ ਖੋਲ ਕੇ ਰੱਖਦੀਆਂ ਸ਼ਰੇ ਬਾਜ਼ਾਰ ਨਾਚਦਾ ਵੇ। ਦੱਸ ਕਿੱਥੇ ਤੁਰ ਗਿਆ ਆਪਣਾ ਸੱਭਿਆਚਾਰ ਨਾਚਦਾ ਵੇ, ਦੱਸ ਕਿੱਥੇ ਤੁਰ ਗਿਆ ਆਪਣਾ ਸੱਭਿਆਚਾਰ ਨਾਚਦਾ ਵੇ।
ਆਪਣੇ ਵੇਲੇ ਅਨਪੜ੍ਹ ਸੀਗੇ, ਆਪਣੇ ਵੇਲੇ ਅਨਪੜ੍ਹ ਸੀਗੇ, ਹੁਣ ਤਾਂ ਲੋਕੀ ਪੜ੍ਹੇ ਲਿਖੇ। ਆਈ ਨੀ ਕੀਤੀ ਸਾਇੰਸ ਤਰੱਕੀ, ਲੋਕੀ ਚੰਨ ਤੇ ਜਾ ਚੜੇ। ਆਏ ਕੀਤੀ ਸਾਇੰਸ ਤਰੱਕੀ, ਲੋਕੀ ਚੰਨ ਤੇ ਜਾ ਚੜੇ। ਬਸ ਇੱਕੋ ਗੱਲ ਦਾ ਝੋਰਾ, ਬਸ ਇੱਕੋ ਗੱਲ ਦਾ ਝੋਰਾ, ਲਾਤੀ ਸੰਗ ਬਿਸ਼ਨੀਏ ਨੀ। ਉਹ ਸੱਭਿਆਚਾਰ ਤਾਂ ਉਹੀ ਬਦਲ ਗਏ ਢੰਗ ਬਿਸ਼ਨੀਏ ਨੀ। ਸੱਭਿਆਚਾਰ ਤਾਂ ਉਹੀ ਬਦਲ ਗਏ ਢੰਗ ਬਿਸ਼ਨੀਏ ਨੀ।
ਜਿਨ੍ਹਾਂ ਤੇ ਟੋਪਾਂ ਨੇ ਵੇ ਥਾਂ ਲਹਿੰਗੇ ਦੀ ਲੈ ਲਿਆ, ਉਹ ਘਿਓ ਲੱਸੀ ਨੂੰ ਛੱਡ ਕੇ ਚਾਹ ਤੇ ਕੌਫੀ ਰਹਿ ਗਿਆ। ਜਿਨ੍ਹਾਂ ਤੇ ਟੋਪਾਂ ਨੇ ਵੇ ਥਾਂ ਲਹਿੰਗੇ ਦੀ ਲੈ ਲਿਆ, ਉਹ ਘਿਓ ਲੱਸੀ ਨੂੰ ਛੱਡ ਕੇ ਚਾਹ ਤੇ ਕੌਫੀ ਰਹਿ ਗਿਆ। ਨਾ ਪਹਿਲਾਂ ਵਾਂਗੂ ਕਰਦਾ, ਨਾ ਪਹਿਲਾਂ ਵਾਂਗੂ ਕਰਦਾ ਕੋਈ ਸਤਿਕਾਰ ਨਾਚਦਾ ਵੇ। ਦੱਸ ਕਿੱਥੇ ਤੁਰ ਗਿਆ ਆਪਣਾ ਸੱਭਿਆਚਾਰ ਨਾਚਦਾ ਵੇ, ਦੱਸ ਕਿੱਥੇ ਤੁਰ ਗਿਆ ਆਪਣਾ ਸੱਭਿਆਚਾਰ ਨਾਚਦਾ ਵੇ।
ਉਹ ਚਾਟੀ ਵਿੱਚ ਮਧਾਣੀ ਮੈਂ ਹੁਣ ਛਮ ਛਮ ਕਰ।
ਏ। ਉਹ ਚਾਟੀ ਵਿੱਚ ਮਧਾਣੀ ਨਾ ਹੁਣ ਛਮ ਛਮ ਕਰਦੀ ਏ। ਉਹ ਦੇਖੀ ਨਾ ਮੁਟਿਆਰ ਕਦੇ ਕੋਈ ਚਰਖਾ ਕੱਤਦੀ ਏ। ਉਹ ਦੇਖੀ ਨਾ ਮੁਟਿਆਰ ਕਦੇ ਕੋਈ ਚਰਖਾ ਕੱਤਦੀ ਏ। ਨਾ ਫੁੱਲ ਕਰਦੀ ਫੁਲਕਾਰੀ, ਨਾ ਫੁੱਲ ਕਰਦੀ ਫੁਲਕਾਰੀ, ਨਾ ਪਾਵੇ ਦੰਦ ਬਿਸ਼ਨੀਏ ਨੀ। ਉਹ ਸੱਭਿਆਚਾਰ ਤਾਂ ਉਹੀ ਬਦਲ ਗਏ ਢੰਗ ਬਿਸ਼ਨੀਏ ਨੀ। ਉਹ ਸੱਭਿਆਚਾਰ ਤਾਂ ਉਹੀ ਬਦਲ ਗਏ ਢੰਗ ਬਿਸ਼ਨੀਏ ਨੀ।
ਵੇ ਕਰਦੀ ਦਿਲੋਂ ਦੁਆਵਾਂ ਵੇਲਾ ਛੇਤੀ ਆ ਜਾਵੇ, ਤੇ ਵਾਲੀਆਂ ਭੁੱਲਿਆਂ ਨੂੰ ਕੋਈ ਰਾਹੀ ਪਾ ਜਾਵੇ। ਵੇ ਕਰਦੀ ਦਿਲੋਂ ਦੁਆਵਾਂ ਵੇਲਾ ਛੇਤੀ ਆ ਜਾਵੇ, ਤੇ ਵਾਲੀਆਂ ਭੁੱਲਿਆਂ ਨੂੰ ਕੋਈ ਰਾਹੇ ਪਾ ਜਾਵੇ। ਸਭ ਰਿਸ਼ਤੇ ਨਾਤੇ ਝੂਠੇ ਏ, ਸਭ ਰਿਸ਼ਤੇ ਨਾਤੇ ਝੂਠੇ, ਝੂਠਾ ਪਿਆਰ ਨਾਜਰਾ ਵੇ। ਦੱਸ ਕਿੱਥੇ ਤੁਰ ਗਿਆ ਆਪਣਾ ਸੱਭਿਆਚਾਰ ਨਾਜਰਾ ਵੇ? ਦੱਸ ਕਿੱਥੇ ਤੁਰ ਗਿਆ ਆਪਣਾ ਸੱਭਿਆਚਾਰ ਨਾਜਰਾ ਵੇ?
ਕਹਿੰਦਾ ਬਈ ਜਦੋਂ ਪੁੱਤ ਜਿਨ੍ਹਾਂ ਨੇ ਫੌਜੀ ਕਰਮਾਂ ਵਾਲੀਆਂ ਮਾਮਾ ਨੇ ਗੀਤ ਗਾਇਆ, ਸਾਡੀਆਂ ਭੈਣਾਂ ਸੱਤ ਅੱਠ ਸੱਤ ਅੱਠ ਪਰਿਵਾਰ ਪਿੱਛੋਂ ਵੀ ਮੇਰੇ ਵੀਰ ਇੱਥੋਂ ਵੀ, ਮੈਂ ਕਿਹਾ ਸੌ ਸੌ ਰੁਪਏ ਮਾਣ ਕਰਕੇ ਪੰਜ ਪੰਜ ਸੌ ਰੁਪਏ ਕਿਸੇ ਨੇ ਦਿੱਤਾ। ਸਾਡੇ ਭਾਈ ਸਾਹਿਬ ਵੀ ਦੋ ਸੌ ਰੁਪਏ ਦੇ ਕੇ ਗਏ ਪ੍ਰਬੰਧਕ ਕਮੇਟੀ ਦੇ ਨਾਂ ਤੇ। ਬਹੁਤ ਮਿਹਰਬਾਨੀ, ਸ਼ੁਕਰੀਆ ਜੀ। ਉਹ ਚਾਟੀ ਵਿੱਚ ਮਧਾਣੀ ਨਾ ਹੁਣ ਛਮ ਛਮ ਕਰਦੀ ਏ। ਉਹ ਦੇਖੀ ਨਾ ਮੁਟਿਆਰ ਕਿਤੇ ਕੋਈ ਚਰਖਾ ਕੱਤਦੀ ਏ। ਉਹ ਦੇਖੀ ਨਾ ਮੁਟਿਆਰ ਕਿਤੇ ਕੋਈ ਚਰਖਾ ਕੱਤਦੀ ਏ। ਨਾ ਫੁੱਲ ਕੱਢਦੀ ਫੁਲਕਾਰੀ, ਨਾ ਫੁੱਲ ਕੱਢਦੀ ਫੁਲਕਾਰੀ, ਨਾ ਪਾਵੇ ਦੰਦ ਬਿਸ਼ਨੀਏ ਨੀ। ਉਹ ਸੱਭਿਆਚਾਰ ਤਾਂ ਉਹੀ ਬਦਲ ਗਏ ਢੰਗ ਬਿਸ਼ਨੀਏ ਨੀ। ਉਹ ਸੱਭਿਆਚਾਰ ਤਾਂ ਉਹੀ ਬਦਲ ਗਏ ਢੰਗ ਬਿਸ਼ਨੀਏ ਨੀ।
ਕਰਦੀ ਦਿਲੋਂ ਦੁਆਵਾਂ ਵੇਲਾ ਛੇਤੀ ਆ ਜਾਵੇ, ਦੇਤ ਵਾਲੀਆਂ ਫੁੱਲਿਆਂ ਨੂੰ ਕੋਈ ਰਾਹੇ ਪਾ ਜਾਵੇ। ਵੇ ਕਰਦੇ ਦਿਲੋਂ ਦੁਆਵਾਂ ਵੇਲਾ ਛੇਤੀ ਆ ਜਾਵੇ, ਦੇਤ ਵਾਲੀਆਂ ਫੁੱਲਿਆਂ ਨੂੰ ਕੋਈ ਰਾਹੇ ਪਾ ਜਾਵੇ। ਸਭ ਰਿਸ਼ਤੇ ਨਾਤੇ ਝੂਠੇ, ਸਭ ਰਿਸ਼ਤੇ ਨਾਤੇ ਝੂਠੇ, ਝੂਠਾ ਪਿਆਰ ਨਾਜਰਾ ਵੇ। ਦੱਸ ਕਿੱਥੇ ਤੁਰ ਗਿਆ ਆਪਣਾ ਸੱਭਿਆਚਾਰ ਨਾਜਰਾ ਵੇ? ਦੱਸ ਕਿੱਥੇ ਤੁਰ ਗਿਆ ਆਪਣਾ ਸੱਭਿਆਚਾਰ ਨਾਜਰਾ ਵੇ?
ਇਹ ਆਪਣੇ ਵੇਲੇ ਅਨਪੜ੍ਹ ਸੀਗੇ, ਆਪਣੇ ਵੇਲੇ ਅਨਪੜ੍ਹ ਸੀਗੇ, ਹੁਣ ਤਾਂ ਲੋਕੀ ਪੜ੍ਹੇ ਲਿਖੇ। ਐਨੀ ਕੀਤੀ ਸਾਇੰਸ ਤਰੱਕੀ, ਲੋਕੀ ਚੰਨ ਤੇ ਜਾ ਖੜੇ। ਬਸ ਇੱਕੋ ਗੱਲ ਦਾ ਝੋਲਾ ਲਾਡੀ ਸੰਗ ਵਿਖਣੀਏ ਨੀ। ਉਹ ਸੱਭਿਆਚਾਰ ਤਾਂ ਉਹੀ ਬਦਲ ਗਏ, ਢੰਗ ਵਿਖਣੀਏ ਨੀ। ਉਹ ਸੱਭਿਆਚਾਰ ਤਾਂ ਉਹੀ ਬਦਲ ਗਏ, ਢੰਗ ਵਿਖਣੀਏ ਨੀ।
ਇੱਕ ਬਈ ਤਾੜੀ ਮਾਰੋ, ਇੱਕ ਹੁਕਮ ਆ। ਆਹ ਇਹਨਾਂ ਦੇ ਇੱਕ ਬੜਾ ਕਿਹੜਾ ਗੀਤ ਸੀਗਾ, ਮੈਨੂੰ ਚੇਤਾ ਕਰ ਹੁੰਦਾ ਭੈਣਾਂ ਨੂੰ ਭਰਾਵਾਂ ਦੇ ਚਾਅ ਸੁੱਕੇ ਦਿਖਾਵਾਂਗਾ, ਜਿਉਂਦੀਆਂ ਨਾ ਸੁੱਖਾਂ ਸੁੱਕੇ।
ਹੈ ਬੜੇ ਭਾਜੀ ਕ੍ਰਿਸ਼ਨ ਚੌਧਰੀ ਸਾਹਿਬ, ਕ੍ਰਿਸ਼ਨ ਚੌਧਰੀ ਜੀ, ਉਹਨਾਂ ਦਾ ਵੀ ਸਨਮਾਨ ਹੋਣਾ ਹੈ, ਕਿਉਂਕਿ ਭਾਜੀ ਨੇ ਪਹਿਲਾਂ ਇਹ ਪਾਲੀ ਭਾਜੀ ਕ੍ਰਿਸ਼ਨ ਚੌਧਰੀ ਸਾਹਿਬ ਬੜੇ ਭਾਜੀ ਨੇ ਅਹ, ਹਾਂਜੀ ਮੋਹਨ ਸਿੰਘ ਜੀ, ਅਹ ਮੋਹਨ ਸਿੰਘ ਜੀ, ਸਰਦਾਰ ਮੋਹਨ ਸਿੰਘ ਜੀ, ਉਹਨਾਂ ਨੂੰ ਬੇਨਤੀ ਜੀ ਉਹ ਵੀ ਪਲੀਜ਼ ਸਾਜਨ ਲਵੋ ਭਾਜੀ, ਆਜੋ, ਆਓ ਤੁਸੀਂ, ਇਦਾਂ ਨਹੀਂ ਕੋਈ ਗੱਲ ਬਣਦੀ, ਡਿਊਟੀ ਪੂਰੀ ਨਿਭਾਇਆ ਕਰੋ, ਵਿਚਾਲੇ ਨਾ ਛੱਡ ਕੇ ਜਾਇਆ ਕਰੋ। ਤੇ ਹੋਰ ਵੀ ਜਿਹੜੇ ਸਨਮਾਨ ਸਨਮਾਨ ਨੇ, ਬੋਲੀਏ ਸੱਚੇ ਦਰਬਾਰ ਕੀ ਜੈ।
ਸਰਦਾਰ ਮੋਹਨ ਸਿੰਘ ਜੀ, ਮਿਹਰਬਾਨੀ। ਹਾਂਜੀ, ਇਹ ਫਿਰ ਕਿਉਂਕਿ ਅਹ, ਸਾਡੇ ਕ੍ਰਿਸ਼ਨ ਚੌਧਰੀ ਸਾਹਿਬ ਬੜੀ ਅੱਛੀ ਸ਼ਖਸੀਅਤ ਹੈ, ਬੜੇ ਅੱਛੇ ਇਨਸਾਨ ਹੈ ਔਰ ਜੇ ਤੁਹਾਨੂੰ ਕੋਈ ਵੀ ਕੰਮ ਪੈਂਦਾ, ਆਧਾਰ ਕਾਰਡ ਵਗੈਰਾ ਕੋਈ ਲਿੰਕ ਦਾ, ਤੇ ਤੁਸੀਂ ਇਹਨਾਂ ਕੋਲ ਉਹ ਕੰਮ ਕਰਾ ਸਕਦੇ ਹੋ, ਪਾਸਪੋਰਟ ਦਾ, ਰੇਲਵੇ ਟਿਕਟ, ਕਿਉਂਕਿ ਬਹੁਤ ਅੱਛੀ ਸ਼ਖਸੀਅਤ। ਆਓ, ਉਹਦੀ ਗੱਲ ਨਾ ਕਰਦੇ ਹੋਏ ਤੁਹਾਡੇ ਨਜ਼ਰ ਇੱਕ ਵਾਰ ਫੇਰ ਜਨਾਬ ਪਾਲੀ ਦੇਤਵਾਲੀਆ ਸਾਹਿਬ। ਹਾਂਜੀ, ਅਹ, ਸਤਨਾਮ ਸਾਊਂਡ, ਵਿਲੇਜ ਥਾਣਾ, ਸਤਨਾਮ ਸਾਊਂਡ, ਉਹਨਾਂ ਦਾ ਵੀ ਮਾਨ ਸਨਮਾਨ ਕੀਤਾ ਜਾ ਰਿਹਾ। ਮੈਂ ਕਿਹਾ ਜੀ ਗੱਲ ਇਹ ਕੋਈ ਨਹੀਂ ਹੈ, ਨੌਕਰ ਦਾ ਕੀ ਨਖਰਾ ਬਾਬਾ ਜੀ। ਸਤਨਾਮ ਸਤਨਾਮ ਹੀ ਹੈ ਜੀ। ਇੱਕ ਸਤ ਹੈ, ਇੱਕ ਨਾਮ ਹੈ, ਸਤਨਾਮ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ। ਆ ਜਾਓ, ਹਲੋ, ਮੈਂ ਮਾਈਕ ਦੋ ਮਿੰਟ, ਕਿਉਂਕਿ ਡਿਊਟੀ ਤਾਂ ਕ੍ਰਿਸ਼ਨ ਚੌਧਰੀ ਸਾਹਿਬ ਦੀ ਹੈ, ਪਰ ਫਿਰ ਵੀ ਮੈਨੂੰ ਕਮੇਟੀ ਨੇ ਥੋੜਾ ਜਿਹਾ ਹੁਕਮ ਲਾਇਆ, ਕਹਿੰਦੇ ਜਦ ਤੱਕ ਅਹ, ਚੌਧਰੀ ਸਾਹਿਬ ਨਹੀਂ ਆਉਂਦੇ ਉਨੀ ਦੇਰ ਤੱਕ ਤੁਸੀਂ ਸੇਵਾ ਕਰ ਲਓ। ਤੇ ਆਓ ਜੀ, ਤੁਹਾਡੀ ਨਜ਼ਰ ਇੱਕ ਵਾਰੀ ਫਿਰ ਜਨਾਬ ਬੁਲੰਦ ਆਵਾਜ਼ ਪੰਜਾਬ ਪਾਲੀ ਦੇਤਵਾਲੀਆ ਸਾਹਿਬ।
ਪ੍ਰਬੰਧਕ ਕਮੇਟੀ ਬੈਠੀ ਹੈ ਬਾਈ ਜੀ, ਇਹਨੇ ਕਿ ਤੁਸੀਂ ਵੇਖੋ ਕਿੱਥੋਂ ਸੁਣਨਾ ਆ, ਸੈਦਪੁਰ ਪਿੰਡ ਆ। ਵਾਹ ਬਈ ਵਾਹ। ਇਹਨਾਂ ਦੇ ਦੋ ਗੀਤ ਨੇ ਨਿੱਕੇ ਨਿੱਕੇ, ਦੋ ਦੋ ਇਹ ਡੇਢ ਡੇਢ ਮਿੰਟ ਦੇ ਕਹਿ ਦੇਣੇ, ਉਹ ਤੋਂ ਬਾਅਦ ਗੀਤ ਕਵਾਂਗੇ। ਵੀ ਹੁੰਦਾ ਭੈਣਾਂ ਨੂੰ ਭਰਾਵਾਂ ਦੇ ਚਾਅ ਵਿੱਚ ਜਿਉਂਦੀਆਂ ਨੇ ਸੁੱਖਾਂ ਸੁੱਕੇ, ਜਿਨ੍ਹਾਂ ਭੈਣਾਂ ਤੇ ਨਹੀਂ ਜੱਗ ਤੇ ਭਰਾ। ਆਉਣ ਪੇਕਿਆਂ ਤੋਂ ਠੰਡੀ ਹਵਾ ਵਾਂਗੇ, ਦੁਬਾਰੇ ਗਾ ਦੇ, ਕੋਈ ਗਾ ਦੇ।
ਹੁੰਦਾ ਭੈਣਾਂ ਨੂੰ ਭਰਾਵਾਂ ਦਾ ਚਾਅ, ਤੇ ਹੁੰਦਾ ਭੈਣਾਂ ਨੂੰ ਭਰਾਵਾਂ ਦਾ ਚਾਅ, ਤੇ ਜਿਉਂਦੀਆਂ ਨੇ ਸੁੱਖਾਂ ਸੁੱਖ ਕੇ। ਜਿੰਨਾ ਭੈਣਾਂ ਦੇ ਨੀ ਜੱਗ ਤੇ ਭਰਾ, ਉਹ ਰੋਂਦੀਆਂ ਨੇ ਲੁਕ ਲੁਕ ਕੇ। ਜਿੰਨਾ ਭੈਣਾਂ ਦੇ ਨੀ ਜੱਗ ਤੇ ਭਰਾ, ਉਹ ਰੋਂਦੀਆਂ ਨੇ ਲੁਕ ਲੁਕ ਕੇ, ਉਹ ਰੋਂਦੀਆਂ ਨੇ ਲੁਕ ਲੁਕ ਕੇ। ਦਿਨ ਅੱਜ ਰੱਖੜੀ ਦਾ ਵੀਰ
ਘਰ ਆਇਆ ਨਾ, ਰੋਂਦੀ ਹੋਈ ਭੈਣ ਤਾਈਂ ਕਿਸੇ ਨੇ ਵਰਾਣਾ। ਕਹਿੰਦੇ ਅੱਜ ਰੱਖੜੀ ਦਾ ਵੀਰ ਘਰ ਆਇਆ ਨਾ, ਰੋਂਦੀ ਹੋਈ ਭੈਣ ਤਾਈਂ ਕਿਸੇ ਨੇ ਵਰਾਣਾ। ਤੇ ਕੋਠੇ ਚੜ ਚੜ ਤੱਕਦੀ ਏ ਰਾਹ, ਕੋਠੇ ਚੜ ਚੜ ਤੱਕਦੀ ਏ ਰਾਹ, ਤੇ ਨੀਰ ਨੈਣੋਂ ਸੁੱਟ ਸੁੱਟ ਕੇ। ਜਿੰਨਾ ਭੈਣਾਂ ਦੇ ਨੀ ਜੱਗ ਤੇ ਭਰਾ, ਉਹ ਰੋਂਦੀਆਂ ਨੇ ਲੁਕ ਲੁਕ ਕੇ, ਉਹ ਰੋਂਦੀਆਂ ਨੇ ਲੁਕ ਲੁਕ ਕੇ, ਉਹ ਰੋਂਦੀਆਂ ਨੇ ਲੁਕ ਲੁਕ ਕੇ। ਇੱਕ ਗੀਤ ਗਾਉਣਗੇ ਬੀਬਾ ਜੀ, ਬਾਕੀ ਉਸ ਤੋਂ ਬਾਅਦ ਗਾਉਣਾ ਥੋੜਾ ਗੀਤ। ਆ ਜਾਓ ਬੀਬਾ ਜੀ। ਵਾਹ ਵੀ ਵਾਹ, ਆ ਜਿਹੜਾ ਬੋਰ ਕਰ- ਕਰਵਾਇਆ ਗਿਆ, ਇਸ ਗੱਲ ਦੀਆਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਮਹਾਰਾਜ ਕਰੇ। ਬਾਕੀ ਇੱਕ ਰੁੱਖ ਤੇ ਮਨੁੱਖ ਦੀ ਆਪਾਂ ਸਾਂਝ ਕਾਇਮ ਰੱਖਣੀ ਆ। ਸਾਡੇ ਰੋੜੀ ਸਾਹਿਬ ਕਹਿੰਦਾ ਵੀ ਜਿਨ੍ਹਾਂ ਨੂੰ ਨਹਿਰੀ ਪਾਣੀ ਨਹੀਂ ਮਿਲਿਆ, ਬਹੁਤ ਚੰਗਾ। ਇਹ ਚ ਧਰਤੀ ਹੇਠਲਾ ਵੀ ਪਾਣੀ ਵੀ। ਮੇਰਾ ਕੱਲ ਗੀਤ ਰਿਲੀਜ਼ ਹੋਇਆ ਵੀ ਦਰਿਆਵਾਂ ਦਾ ਪਾਣੀ ਇੱਕ ਦਿਨ ਸੁੱਕਦਾ ਸੁੱਕਦਾ ਸੁੱਕ ਜਾਵੇਗਾ ਤੇ ਧਰਤੀ ਹੇਠਲਾ ਪਾਣੀ ਇੱਕ ਦਿਨ ਮੁੱਕਦਾ ਮੁੱਕਦਾ ਮੁੱਕ ਜਾਵੇਗਾ। ਗੱਲ ਇਹ ਹੈ, ਥੋੜਾ ਦਿਨ ਹੋ ਗਿਆ, ਇੱਕ ਵਾਰੀ ਪੈਟਰੋਲ ਪੰਪ ਇੱਕ ਡੇਢ ਦਿਨ ਲਈ ਬੰਦ ਹੋਇਆ ਸੀ, ਜਿਵੇਂ ਕਿਵੇਂ ਕਿਵੇਂ ਪ- ਕਮਲ ਪੈ ਗਿਆ ਸੀ ਦੁਨੀਆ। ਇਹ ਜਦੋਂ ਪਾਣੀ ਮੁੱਕ ਗਿਆ ਨਾ, ਫੇਰ ਤਾਂ ਕਮਲ ਕਾਹਦਾ, ਕੁਛ ਵੀ ਨਹੀਂ ਰਹਿਣਾ ਇੱਥੇ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਜੇ ਅਸੀਂ ਮਹਾਰਾਜ ਦਿੱਤਾ ਹਾ ਪਾਣੀ ਖਰਾਬ ਕਰ ਲੈਣਾ, ਧਰਤੀ ਨੂੰ ਅਸੀਂ ਅੱਗਾਂ ਲਾਤੀਆਂ, ਹਵਾ ਅਸੀਂ ਗੰਦੀ ਕਰ ਲਈ। ਸਾਨੂੰ ਰੁੱਖ ਤੇ ਮਨੁੱਖ ਦੀ ਸਾਂਝ ਕਾਇਮ ਰੱਖਣੀ ਚਾਹੀਦੀ ਹੈ ਵੀ ਆਪਾਂ ਰੁੱਖ ਵੀ ਲਾਈਏ। ਤੁਸੀਂ ਇੱਕ ਗੱਲ ਹੈ ਕ੍ਰਿਸ਼ਨ, ਜਦੋਂ ਕਿਤੇ ਕਰੋਨਾ ਸੀ ਨਾ, ਵੀਹ ਵੀਹ ਹਜ਼ਾਰ ਰੁਪਏ ਨੂੰ ਬਾਈ ਜੀ ਸਿਲੰਡਰ ਨਹੀਂ ਸੀ ਮਿਲਦਾ ਆਕਸੀਜਨ ਦਾ। ਲੋਕੀ ਦਿੱਲੀ ਤੋਂ ਚੱਲ ਕੇ ਕਿਤੇ ਟੈਕਸੀ ਕਰਦੇ ਸੀ ਵੀਹ ਹਜ਼ਾਰ ਦੀ। ਮੇਰਾ ਕਹਿਣ ਦਾ ਮਤਲਬ ਹੈ, ਉਦੋਂ ਸੀ ਵੀ ਦੁੱਖ ਮੇ ਸਿਮਰਨ ਸਭ ਕਰੇ, ਸੁੱਖ ਮੇ ਕਰੇ ਨਾ ਕੋਈ। ਉਦੋਂ ਸਾਰੀ ਦੁਨੀਆ ਨਾਮ ਜਪਦੀ ਸੀ। ਮਰ ਧਿਆਨ ਰੱਖਣਾ ਚਾਹੀਦਾ। ਬਾਕੀ ਜੇ ਕਿਤੇ ਨਸ਼ਿਆਂ ਦੀ ਗੱਲ ਹੋਵੇ, ਨਸ਼ਿਆਂ ਤੋਂ ਬਚਣਾ ਚਾਹੀਦਾ। ਬਸ ਇਹ ਅੱਜ ਨਹੀਂ ਇੱਥੇ ਸਾਨੂੰ ਕੋਈ ਵੱਡਾ ਮਿਲੇ। ਫੌਜੀ ਸਾਹਿਬ ਕਹਿੰਦੇ ਵੀ ਬੋਤਲ ਦੇ ਸ਼ੌਕੀਨਾਂ ਇੱਕ ਦਿਨ ਲੁੱਟਿਆ ਜਾਵੇਗਾ ਤੇ ਖਾਲੀ ਬੋਤਲ ਵਾਂਗੂ ਕਬਾੜ 'ਚ ਸੁੱਟਿਆ ਜਾਵੇਗਾ। ਬਚਦਾ ਨਹੀਂ ਉਹ ਬੰਦਾ ਜਿਹਦੇ ਖੰਜਰ ਖੁੱਭ ਜਾਵੇ ਤੇ ਲੱਗਦਾ ਪੰਜ ਦਰਿਆ ਦੀ ਧਰਤੀ ਛੇਵੇਂ ਵਿੱਚ ਨਾ ਡੁੱਬ ਜਾਵੇ। ਇੱਥੇ ਦਾਤਾ ਜੀ ਦੇ ਆਉਣ ਦਾ ਫਾਇਦਾ ਵੀ ਇੱਥੇ ਆਪਾਂ ਕੁਛ ਨਾ ਕੁਛ ਸਿੱਖੇ ਜਾਈਏ। ਆਪਣੇ ਯਮਲ ਜੱਟ ਹੋਣੀ ਕਹਿੰਦੇ ਸੀ, ਜਿਹੜਾ ਬੰਦਾ ਮਾਂ-ਬਾਪ ਦਾ ਸੇਵਾਦਾਰ ਆ ਉਹਨੇ ਬੜਾ ਕੁਛ ਕਮਾਇਆ ਤੇ ਜਿਹਨੇ ਮਾਂ-ਬਾਪ ਨੂੰ ਸਤਾਇਆ ਉਹਨੇ ਬੜਾ ਕੁਛ ਗਵਾਇਆ ਇੱਥੇ। ਬਹੁਤ ਮਿਹਰਬਾਨੀ, ਸ਼ੁਕਰੀਆ। ਬੀਬਾ ਸ਼ਹਿਨਾਜ਼ ਸਿੱਧੂ।
ਸੋ ਇੱਕ ਲੋਕ ਤੱਤ ਆਪ ਸਭ ਦੀ ਨਜ਼ਰ ਕਿ ਮੂੰਹ ਵਿੱਚ ਰਾਮ ਬਗਲ ਵਿੱਚ ਛੁਰੀਆਂ, ਮੂੰਹ ਵਿੱਚ ਰਾਮ ਬਗਲ ਵਿੱਚ ਛੁਰੀਆਂ, ਇਹ ਹੈ ਬੇਦਰਦਾਂ ਦੀ ਦੁਨੀਆ। ਜਿੱਥੇ ਲੱਗਦਾ ਲਾਈ ਜਾਂਦਾ ਹਰ ਕੋਈ ਆਪਣਾ ਦਾਅ, ਇਹ ਰੰਗ ਦੁਨੀਆਦਾਰੀ ਦੇ, ਤੂੰ ਚੁੱਪ ਕਰਕੇ ਵੇਖੀ ਜਾ। ਸੋ ਇੱਕ ਤਾੜੀ ਲਾ ਦਿਓ ਮਿੱਠੀ ਜੀ ਆਪਣੇ ਆਪ ਲਈ। ਹੋ ਮੂੰਹ ਵਿੱਚ ਰਾਮ ਬਗਲ ਵਿੱਚ ਛੁਰੀਆਂ, ਇਹ ਹੈ ਬੇਦਰਦਾਂ ਦੀ ਦੁਨੀਆ, ਜਿੱਥੇ ਲੱਗਦਾ ਬਈ ਲਾਈ ਜਾਂਦਾ, ਜਿੱਥੇ ਲੱਗਦਾ ਲਾਈ ਜਾਂਦਾ ਹਰ ਕੋਈ ਆਪਣਾ ਦਾ। ਸੋ ਜੀ ਆਜੋ। ਹੋ ਮੂੰਹ ਵਿੱਚ ਰਾਮ ਬਗਲ ਵਿੱਚ ਛੁਰੀਆਂ, ਹੋ ਮੂੰਹ ਵਿੱਚ ਰਾਮ ਬਗਲ ਵਿੱਚ ਛੁਰੀਆਂ, ਇਹ ਹੈ ਬੇਦਰਦਾਂ ਦੀ ਦੁਨੀਆ। ਜਿੱਥੇ ਲੱਗਦਾ ਬਈ ਲਾਈ ਜਾਂਦਾ, ਜਿੱਥੇ ਲੱਗਦਾ ਲਾਈ ਜਾਂਦਾ ਹਰ ਕੋਈ ਆਪਣਾ ਦਾ। ਇਹ ਰੰਗ ਦੁਨੀਆਦਾਰੀ ਦੇ, ਤੂੰ ਚੁੱਪ ਕਰਕੇ ਵੇਖੀ ਸਾਨੂੰ। ਓਏ ਰੰਗ ਦੁਨੀਆਦਾਰੀ ਦੇ, ਤੂੰ ਚੁੱਪ ਕਰਕੇ ਵੇਖੀ ਜਾ। ਪੰਜ ਪੁੱਤਾਂ ਨੂੰ ਪਾਲਦੇ ਮਾਪੇ ਨੀ ਥੱਕਦੇ, ਉਹੀ ਪੰਜੇ ਕੱਲੀ ਮਾਂ ਨੂੰ ਸਾਂਭ ਨੀ ਸਕਦੇ। ਉਹ ਪੰਜ ਪੁੱਤਾਂ ਨੂੰ ਪਾਲਦੇ ਮਾਪੇ ਨੀ ਥੱਕਦੇ, ਉਹੀ ਪੰਜੇ ਕੱਲੀ ਮਾਂ ਨੂੰ ਸਾਂਭ ਨੀ ਸਕਦੇ। ਪੁੱਤਾਂ ਵਾਲੇ ਵੇਖੇ ਆ ਬੇਮੌਤੇ ਮਰਦੇ, ਅੱਜ ਕੱਲ ਕਿੱਥੋਂ ਲੱਭਣੇ ਆ ਪੁੱਤ ਸਰਬਣ ਵਰਗੇ। ਫੇਰ ਮਾਝੇ ਤੇ ਆਉਂਦੀ ਏ, ਫੇਰ ਮਾਝੇ ਤੇ ਆਉਂਦੀ ਏ, ਜਦ ਮੁੱਕ ਜਾਂਦੇ ਨੇ ਸਾਹ। ਇਹ ਰੰਗ ਦੁਨੀਆਦਾਰੀ ਦੇ, ਤੂੰ ਚੁੱਪ ਕਰਕੇ ਵੇਖੀ ਜਾ। ਓਏ ਰੰਗ ਦੁਨੀਆਦਾਰੀ ਦੇ, ਤੂੰ ਚੁੱਪ ਕਰਕੇ ਵੇਖੀ ਜਾ। ਉਹ ਪਹਿਲਾਂ ਪੋਤੇ ਕਹਿੰਦੇ ਸੀ ਆਪਣੇ ਦਾਦੇ ਨੂੰ, ਪੂਰਨ ਦੀ ਕੋਈ ਬਾਤ ਸੁਣਾ ਆਪਣੇ ਬਾਬੇ ਨੂੰ। ਉਹ ਪਹਿਲਾਂ ਪੋਤੇ ਕਹਿੰਦੇ ਸੀ ਆਪਣੇ ਦਾਦੇ ਨੂੰ, ਪੂਰਨ ਦੀ ਕੋਈ ਬਾਤ ਸੁਣਾ ਆਪਣੇ।
ਬਾਬੇ ਨੂੰ। ਅੱਜ ਪੁੱਤਾਂ ਕੋਲ ਬਹਿਣ ਦਾ ਕੋਈ ਟਾਈਮ ਹੀ ਹੈ ਨੀ, ਕੰਬਦੇ ਹੱਥ ਹੱਥਾਂ ਚ ਲੈਣ ਦਾ ਟਾਈਮ ਹੀ ਹੈ ਨੀ। ਅੱਜ ਕੱਲ ਬਾਤਾਂ ਬਈ ਕਿੱਥੇ, ਅੱਜ ਕੱਲ ਬਾਤਾਂ ਕਿੱਥੇ, ਕਹਿੰਦੇ ਫਿਲਮੀ ਗੀਤ ਸੁਣਾ। ਇਹ ਰੰਗ ਦੁਨੀਆਦਾਰੀ ਦੇ, ਤੂੰ ਚੁੱਪ ਕਰਕੇ ਵੇਖੀ ਜਾ। ਓਏ ਰੰਗ ਦੁਨੀਆਦਾਰੀ ਦੇ, ਤੂੰ ਚੁੱਪ ਕਰਕੇ ਵੇਖੀ ਜਾ। ਦੁਨੀਆ ਚੰਗੀ ਜੇ ਦੁਨੀਆ ਵਿੱਚ ਮੈਂ ਨਾ ਹੋਵੇ, ਦੁਨੀਆ ਚੰਗੀ ਜੇ ਦੁਨੀਆ ਵਿੱਚ ਹੈ ਨਾ ਹੋਵੇ। ਉਹ ਦੁਨੀਆ ਚੰਗੀ ਜੇ ਦੁਨੀਆ ਵਿੱਚ ਮੈਂ ਨਾ ਹੋਵੇ, ਦੁਨੀਆ ਚੰਗੀ ਜੇ ਦੁਨੀਆ ਵਿੱਚ ਹੈ ਨਾ ਹੋਵੇ। ਦੁਨੀਆ ਹੈ ਇੱਕ ਰੰਗ, ਨਾ ਤੇਰੀ ਨਾ ਮੇਰੀ, ਪੱਪੜੀ ਸੀ ਕਿਉਂ ਕਰਦੇ ਹੋ ਮੇਰੀ ਮੇਰੀ। ਰਾਜੂ ਦੱਦਾ ਹੂਰ ਦਿਆਂ, ਰਾਜੂ ਦੱਦਾ ਹੂਰ ਦਿਆਂ, ਕੋਈ ਨੇਕੀ ਲੈ ਕਮਾ। ਇਹ ਰੰਗ ਦੁਨੀਆਦਾਰੀ ਦੇ, ਤੂੰ ਚੁੱਪ ਕਰਕੇ ਵੇਖੀ ਜਾ। ਓਏ ਰੰਗ ਦੁਨੀਆਦਾਰੀ ਦੇ, ਤੂੰ ਚੁੱਪ ਕਰਕੇ ਵੇਖੀ ਜਾ। ਉਹ ਦੁਨੀਆ ਚੰਗੀ ਜੇ ਦੁਨੀਆ ਵਿੱਚ ਮੈਂ ਨਾ ਹੋਵੇ, ਦੁਨੀਆ ਚੰਗੀ ਜੇ ਦੁਨੀਆ ਵਿੱਚ ਹੈ ਨਾ ਹੋਵੇ। ਦੁਨੀਆ ਚੰਗੀ ਜੇ ਦੁਨੀਆ ਵਿੱਚ ਮੈਂ ਨਾ ਹੋਵੇ, ਦੁਨੀਆ ਚੰਗੀ ਜੇ ਦੁਨੀਆ ਵਿੱਚ ਹੈ ਨਾ ਹੋਵੇ। ਦੁਨੀਆ ਹੈ ਇੱਕ ਰੰਗ, ਨਾ ਤੇਰੀ ਨਾ ਮੇਰੀ, ਪੱਪੜੀ ਸੀ ਕਿਉਂ ਕਰਦੇ ਹੋ ਮੇਰੀ ਮੇਰੀ। ਰਾਜੂ ਦੱਦਾ ਹੂਰ ਦਿਆਂ, ਰਾਜੂ ਦੱਦਾ ਹੂਰ ਦਿਆਂ, ਕੋਈ ਨੇਕੀ ਲੈ ਕਮਾ। ਇਹ ਰੰਗ ਦੁਨੀਆਦਾਰੀ ਦੇ, ਤੂੰ ਚੁੱਪ ਕਰਕੇ ਵੇਖੀ ਜਾ। ਓਏ ਰੰਗ ਦੁਨੀਆਦਾਰੀ ਦੇ, ਤੂੰ ਚੁੱਪ ਕਰਕੇ ਵੇਖੀ ਜਾ। ਓਏ ਰੰਗ ਦੁਨੀਆਦਾਰੀ ਦੇ, ਤੂੰ ਚੁੱਪ ਕਰਕੇ ਵੇਖੀ ਜਾ।
ਦੁਨੀਆਦਾਰੀ ਵੇ, ਤੂੰ ਚੁੱਪ ਕਰਕੇ ਵੇਖੀ ਜਾ।
ਜ਼ੋਰਦਾਰ ਤਾੜੀ ਇੱਕ ਵਾਰੀ। ਸਾਡੇ ਸਿੱਧੂ ਸਾਹਿਬ ਬਾਈ ਜੀ ਨਾਲ ਨਾਲ ਵੀਡੀਓ ਬਣਾਉਂਦੇ ਆ। ਸਾਡਾ ਜਿਹੜਾ ਇਹ ਕੰਮ ਕਾਰ ਚੱਲ ਰਿਹਾ ਬਾਈ ਜੀ, ਤੁਸੀਂ ਇਹਨੂੰ ਜਹਾਨ ਤੇ ਕਿਤੇ ਮਰਜ਼ੀ ਦੇਖ ਲਓ, ਬਹੁਤ ਦੇਸ਼ ਚੱਲਦੇ ਨਾਲ ਨਾਲ ਆਪਣੇ ਵੀ ਕਰ ਲਓ ਦੁਨੀਆ ਮੁੱਠੀ ਵਿੱਚ। ਜਿਹੜਾ ਮੋਬਾਈਲ ਹੈ ਨਾ, ਮੋਬਾਈਲ 'ਚ ਬੜੀ ਤਾਕਤ ਆ ਬਾਈ ਜੀ। ਇਹ ਦੁਨੀਆ ਤੁਸੀਂ ਘਰ ਬਾਰ ਕਿਤੇ ਖੂਹ ਤੇ ਗੱਲ ਕਰ ਲਓ, ਮੋਟਰ ਤੇ ਗੱਲ ਕਰ ਲਓ ਤੇ ਅਮਰੀਕਾ ਗੱਲ ਕਰ ਲਓ। ਸਾਇੰਸ ਨੇ ਬੜੀ ਤਰੱਕੀ ਕੀਤੀ ਆ, ਪਰ ਤਰੱਕੀ ਦੇ ਨਾਲ ਨਾਲ ਅਸੀਂ ਆਪਣੇ ਆਪ ਨੂੰ ਵੇਖ ਕੇ ਚੱਲਣਾ। ਛੋਟੇ ਨੇ ਬੱਚਿਆਂ ਨੂੰ ਨਾ ਮੋਬਾਈਲ ਤੋਂ ਬਚਾ ਕੇ ਰੱਖਿਆ ਕਰੋ ਥੋੜਾ ਜਿਹਾ। ਵੀ ਕਹਿੰਦੇ ਸਰਵਣ ਵਰਗੇ ਪੁੱਤ ਪਾਉਂਦੀਆਂ ਮਾਵਾਂ ਦੇ ਲੋਕ, ਮੋਬਾਈਲ ਦੇ ਨਾਲ ਸਰਵਣ ਵਰਗੇ ਪੁੱਤ ਨਹੀਂ ਮਿਲਦੇ। ਜਿਹਨਾਂ ਨੂੰ ਖੜਾਵਾਂਗੇ ਨਾ ਗੋਦੀ 'ਚ ਚੱਕਾਂਗੇ ਫਿਰ, ਨਹੀਂ ਤਾਂ ਸਾਡੀਆਂ ਭੈਣਾਂ ਕਿਤੇ ਦੋ ਤਿੰਨ ਸਾਲ ਦਾ ਬੱਚਾ ਹੁੰਦਾ ਮੂਹਰੇ ਮੋਬਾਈਲ ਚਲਾ ਦੇਣਾ, ਉਹ ਖੇਡੀ ਜਾਂਦਾ ਬੈਠਾ। ਨਹੀਂ, ਇਹ ਆਦਤ ਬਣ ਗਈ ਸਾਡੀ। ਇਹ ਹੈ ਸਭ ਦੀ ਆਦਤ ਆ, ਕੋਈ ਨਹੀਂ, ਇਹ ਬੰਦਾ ਬਿਜ਼ੀ ਬੜਾ ਹੋ ਗਿਆ। ਮਾਨਕ ਸਾਹਿਬ ਦੇ ਗੀਤ ਦੀ ਫਰਮਾਇਸ਼ ਆ ਵੀ ਮਾਂ ਹੁੰਦੀ ਹੈ ਮਾਂ ਦੁਨੀਆ ਵਾਲਿਓ। ਇਸ ਤੋਂ ਬਾਅਦ ਇਜਾਜ਼ਤ ਲਵਾਂਗੇ ਤੁਹਾਡੇ ਤੋਂ। ਸਾਡੇ ਹੋਰ ਕਈ ਕਲਾਕਾਰ ਸਾਹਿਬਾਨ ਬੈਠੇ ਹੈਂ। ਆ ਕੁੱਖਾਂ ਵਿੱਚੋਂ ਧੀਆਂ ਤੇ ਧਰਤੀ 'ਚ ਪਾਣੀ, ਮੈਂ ਪਤਾ ਲੱਗ ਗਿਆ, ਪਤਾ ਲੱਗ ਗਿਆ। ਇਹ ਬਾਜੀ ਬੜਾ ਪੁਰਾਣਾ ਮੇਰਾ ਗੀਤ ਆ, ਤੁਸੀਂ ਵੀ ਕਹਿੰਦੇ ਹਾਂ ਦੋਨੇ ਕਹਿੰਦੇ। ਪਹਿਲਾ ਗਾਣਾ ਹੋ ਕੁੱਖਾਂ ਵਿੱਚੋਂ ਧੀਆਂ ਅਤੇ ਹਾਏ ਧਰਤੀ ਚੋਂ ਪਾਣੀ, ਕੁੱਖਾਂ ਵਿੱਚੋਂ ਧੀਆਂ ਅਤੇ ਇਹ ਧਰਤੀ ਚੋਂ ਪਾਣੀ, ਕੁੱਖਾਂ ਵਿੱਚੋਂ ਧੀਆਂ ਅਤੇ ਧਰਤੀ ਚੋਂ ਪਾਣੀ, ਇੱਥੋਂ ਮੁੱਕ ਗਏ ਜੇ ਦੋਵੇਂ ਹੋ ਜੂ ਖਤਮ ਕਹਾਣੀ, ਇੱਥੋਂ ਮੁੱਕ ਗਏ ਜੇ ਦੋਵੇਂ ਹੋ ਜੂ ਖਤਮ ਕਹਾਣੀ। ਹਾਏ ਕੁੱਖਾਂ ਵਿੱਚੋਂ ਧੀਆਂ ਅਤੇ ਧਰਤੀ ਚੋਂ ਪਾਣੀ, ਇੱਥੋਂ ਮੁੱਕ ਗਏ ਜੇ ਦੋਵੇਂ ਹੋ ਜੂ ਖਤਮ ਕਹਾਣੀ, ਹੋ ਜੂ ਖਤਮ ਕਹਾਣੀ। ਇੱਕ ਆ ਪਾਣੀ ਨਦੀਆਂ ਦਾ ਸੁੱਕ ਜਾਂਦਾ, ਉਹ ਵੀ ਸੁੱਕ ਜਾਂਦਾ। ਸਾਰੇ ਕੋਈ ਨਹੀਂ ਫੇਰ ਸੁਣਾ ਦੇ ਕਿਤੇ। ਹਾਏ ਪਾਣੀ ਨਦੀਆਂ ਦਾ ਸੁੱਕ ਜਾਂਦਾ,
ਪਾਣੀ ਨਦੀਆਂ ਦਾ ਸੁੱਕ ਜਾਂਦਾ, ਪਾਣੀ ਨਦੀਆਂ ਦਾ ਸੁੱਕ ਜਾਂਦਾ, ਇਹ ਪਾਣੀ ਨਦੀਆਂ ਦਾ ਸੁੱਕ ਜਾਂਦਾ, ਕਿੰਨਾ ਵੀ ਗਰੀਬ ਹੋਵੇ, ਕਿੰਨਾ ਵੀ ਅਮੀਰ ਹੋਵੇ, ਧੀਆਂ ਦੇ ਕੇ ਝੁਕ ਜਾਂਦਾ, ਧੀਆਂ ਦੇ ਕੇ ਝੁਕ ਜਾਂਦਾ। ਬੰਨਿਆ ਗੁੱਟ ਨਾਲ ਕਾਨਾ ਏ, ਬੰਨਿਆ ਗੁੱਟ ਨਾਲ ਕਾਨਾ ਏ, ਧੀਆਂ ਬਾਪੂ ਸੱਚ ਕਹਿੰਦੀਆਂ, ਧੀਆਂ ਬਾਪੂ ਸੱਚ ਕਹਿੰਦੀਆਂ, ਸਾਡਾ ਦੇਸ ਬੇਗਾਨਾ ਏ, ਸਾਡਾ ਦੇਸ ਬੇਗਾਨਾ ਏ।
ਸਾਡੇ ਪ੍ਰਬੰਧਕ ਕਮੇਟੀ ਬੈਠੀ ਹੈ, ਦੇਖ ਲਓ ਬਾਈ ਜੀ, ਇਹ ਕੀਤਾ ਬੱਚੇ। ਸ਼ੁਕਰੀਆ ਯਾਰ, ਸ਼ੁਕਰੀਆ। ਬੜੀ ਤਾਕਤ ਹੈ ਅਮਰਜੀਤ ਦੇ ਨਾਲ ਕੀਤਾ। ਸਾਡੇ ਪੰਜਾਬ ਦਾ ਸੱਭਿਆਚਾਰ, ਸਾਡੇ ਭੈਣ ਭਰਾਵਾਂ ਦੇ ਗੀਤ, ਸਾਡੇ ਮਾਪਿਓ ਦੀ ਸੇਵਾ, ਰੁੱਖ ਤੇ ਮਨੁੱਖ ਦੀ ਸਾਂਝ। ਬਾਕੀ ਅਸੀਂ ਗੁਰਬਾਣੀ ਨਾਲ ਜੋੜਨਾ। ਮੈਂ ਪਹਿਲਾਂ ਵੀ ਬੇਨਤੀ ਕੀਤੀ, ਗੁਰੂ ਨਾਨਕ ਸਾਹਿਬ ਮਰਦਾਨਾ ਜੀ ਨੂੰ ਕਹਿੰਦੇ ਸੀ ਵੀ ਮਰਦਾਨੀਆਂ ਤਾਰ ਛੇੜ ਤੇ ਬਾਣੀ ਆਈ ਹੈ, ਜਿਹਨੇ ਸਾਰੀ ਦੁਨੀਆ ਤਾਰਤੀ ਬਾਜੀ। ਲਓ ਧਿਆਨ ਦੇਣਾ।
ਸੁਣ ਮਾਏ ਨੀ ਤੂੰ ਨੇੜੇ ਹੋ ਕੇ, ਸੁਣ ਮਾਏ ਨੀ ਤੂੰ ਨੇੜੇ ਹੋ ਕੇ, ਸਹੁਰਿਆਂ ਦੇ ਦੁੱਖ ਅੰਮੀਏ, ਸਹੁਰਿਆਂ ਦੇ ਦੁੱਖ ਅੰਮੀਏ, ਧੀਆਂ ਦੱਸਦੀਆਂ ਰੋ ਰੋ ਕੇ, ਧੀਆਂ ਦੱਸਦੀਆਂ ਰੋ ਰੋ ਕੇ।
ਪਾਣੀ ਨਦੀਆਂ ਦਾ, ਪਾਣੀ ਨਦੀਆਂ ਦਾ ਸੁੱਕ ਜਾਂਦਾ, ਕਿੰਨਾ ਵੀ ਅਮੀਰ ਹੋਵੇ, ਕਿੰਨਾ ਵੀ ਅਮੀਰ ਹੋਵੇ, ਧੀਆਂ ਦੇ ਕੇ ਝੁਕ ਜਾਂਦਾ, ਧੀਆਂ ਦੇ ਕੇ ਝੁਕ ਜਾਂਦਾ। ਬਈ ਹੋਇਆ ਕੀ ਜੇ ਧੀ ਜੰਮ ਕਹਿੰਦੇ ਥੋੜੇ ਥੋੜੇ ਗੀਤ ਗਾਦੇ, ਕਿਉਂਕਿ ਟਾਈਮ ਬੜਾ ਹੋ ਰਿਹਾ ਵਾ। ਇਹਨੇ ਸਾਡੇ ਨਾਲ ਜਾਣਾ ਅੱਜ ਲੁਧਿਆਣੇ ਨੇ, ਇਹਨੂੰ ਸਾਰੀ ਰਾਤ ਜਾਗਦਾ ਰੱਖਣਾ ਹੀ ਅੱਜ। ਗੱਲ ਇਹ ਆ, ਸੁੱਖੇ ਤੀਜਾ ਸਵੇਰ ਮਾਂ ਹੁੰਦੀ ਹੈ ਮਾਂ, ਤੀਜਾ ਸਵੇਰ ਸੁੱਖੇ ਦਿਖਾ ਲੋ ਮਾਨਕ ਸਾਹਿਬ ਦਾ ਗੀਤ।